ਪੁਰਾਣੇ ਸਮੇਂ 'ਚ ਨਾ ਅਹ, ਘਰ ਦੇ ਵਿੱਚ ਮਾਹੌਲ ਵੀ ਇਦਾਂ ਦਾ ਹੁੰਦਾ ਸੀ ਵੀ ਅਹ, ਬੱਚੇ ਜਿਹੜੇ ਆ ਉਹਨਾਂ ਨੇ ਆਪਣੇ ਬਜ਼ੁਰਗਾਂ ਕੋਲ ਬਹਿਣਾ, ਦਾਦੀ ਕੋਲ ਬਹਿਣਾ, ਦਾਦੇ ਕੋਲ ਬਹਿਣਾ, ਉਹਨਾਂ ਨੇ ਬਾਤਾਂ ਪਾਉਣੀਆਂ, ਕਹਾਣੀਆਂ ਸੁਣਾਉਣੀਆਂ, ਹਨਾ ਜੀ?
ਹਾਂ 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 ਬਿਲਕੁਲ ਜੀ।
ਹੁਣ ਇਹ ਤੇ ਰਿਵਾਜ ਹੀ ਖਤਮ ਹੋ ਗਏ।
ਪਹਿਲੀ ਗੱਲ ਤਾਂ ਗੱਲ ਇਹ ਆ ਵੀ ਬੱਚੇ ਵੀ ਉਹੋ ਜਿਹੇ ਹੋਏ ਆ।
ਹਾਂ।
ਆ ਮੇਰਾ ਸਾਢੇ ਕੁ ਤਿੰਨਾਂ ਸਾਲਾਂ ਦਾ ਪੋਤਰਾ, ਤੇ ਉਹ ਸਰਦਾਰ ਜੀ ਬਹਿਣਾ ਬਣਾਉਣਾ ਕੀ ਆ, ਉਹਨੂੰ ਅਜੇ ਦਾਦਾ ਦਾਦੀ ਆਖਣਾ ਨਹੀਂ ਆਇਆ ਤੇ ਉਹਨੂੰ ਸਕੂਲੇ ਵੀ ਪਾ ਘੱਤਿਆ ਹੈਂ।
ਹਾਂ। ਹਾਂ। ਅੱਛਾ। ਹਾਂ।
ਤੇ ਪਿਆਰ ਹੀ ਦਾਦੇ ਦਾਦੀ ਨੇ ਇੰਨਾ ਕੁ ਰਹਿ ਗਿਆ, ਉਹ ਆਉਂਦਾ ਉਹਦੀ ਮੱਤ ਮਾਰੀ ਹੋਈ ਹੁੰਦੀ ਆ, ਤੇ ਉਹ ਜਿਹੜੀ ਬੀਬੀ ਉਹ ਆਂਦੀ ਆ ਇੱਧਰ ਤੈਨੂੰ ਦੁੱਧ ਪਿਆਈਏ, ਉਹ ਦੁੱਧ ਪੀ ਕੇ ਸੌਂ ਜਾਂਦਾ।
ਹਾਂ। ਅੱਛਾ। ਹਾਂ। ਹੂੰ।
ਤੇ ਮਗਰੋਂ ਘੰਟੇ ਕੁ ਪਿੱਛੋਂ ਉੱਠਦਾ ਤੇ ਆਂਦੇ ਚੱਲ ਪਾ ਪਾਸਤਾ, ਟਿਊਸ਼ਨ ਦੀ ਵਾਰੀ ਹੋ ਗਈ ਆ।
ਆ ਟਿਊਸ਼ਨ ਦੀ ਵਾਰੀ ਹੋ ਗਈ।
ਦਾਦੇ ਦਾਦੀ ਕੋਲੇ ਬਵੇ ਤੇ ਦਾਦੇ ਦਾਦੀ ਦਾ ਪਤਾ ਲੱਗੇ ਮੇਰਾ ਦਾਦਾ ਦਾਦੀ ਕੌਣ ਆ।
ਸਹੀ ਆ।
ਇਹ ਟਾਈਮ ਹੀ ਨਹੀਂ ਲੋਕਾਂ ਕੋਲੇ, ਕੋਈ ਗੱਲ ਖਰਾਬ ਹੋਈ ਪਈ ਸਾਰੀ।
ਬਿਲਕੁਲ ਬਿਲਕੁਲ। ਇੱਕ ਨਾ ਹੋਰ ਪ- ਜਿਸ ਤਰ੍ਹਾਂ ਹੁਣ ਪਹਿਲੇ ਪੁਰਾਣੇ ਸਮੇਂ 'ਚ ਆਪਾਂ ਅ, ਰਿਸ਼ਤੇਦਾਰੀਆਂ ਬੜੀਆਂ ਵਡਿਆ ਵਡਿਆ ਕੇ ਕਹਿੰਦੇ ਮੇਰਾ ਦਾਦਾ ਆ, ਮੇਰਾ ਤਾਇਆ ਆ, ਮੇਰਾ ਚਾਚਾ ਹੈ, ਹਨਾ?
ਹਾਂ ਹਾਂ
ਹੁਣ ਛੋਟੇ ਬੱਚੇ ਜਿਹੜੇ ਉਹ ਚਾਚੇ ਤੋਂ ਚਾਚੂ ਹੋ ਗਿਆ, ਹਨਾ, ਪਾਪੇ ਤੋਂ ਵੱਡੇ ਪਾਪਾ ਹੋ ਗਿਆ, ਦਾਦੇ ਤੋਂ ਵੱਡੇ ਪਾਪਾ ਹੋ ਗਿਆ, ਹਨਾ?
ਹਾਂ, ਚਾਚੂ ਹੋ ਗਿਆ।
ਇਹ ਇਹ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਹਾਂ ਹਾਂ ਇਹਨਾਂ ਚੀਜ਼ਾਂ ਨੂੰ ਇਹੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਕੋਈ ਕਿ ਕੋਈ ਬਵੇ ਕਿਸੇ ਨੂੰ ਕੋਈ ਦੱਸੇ ਵੀ ਮੇਰਾ ਤੁਹਾਡਾ ਚਾਚਾ ਕੋਈ ਤਾਇਆ।
ਹੂੰ। ਆ।
ਹੁਣ ਤੇ ਆਂਦੇ ਵੀ ਜਿਹੜਾ ਚਾਚਾ ਹੈ ਤੇਰਾ ਦੁਸ਼ਮਣ ਹੀ, ਜੇ ਇਹਦੇ ਨਾਲ ਕੂਵਿਓ ਨਾ ਤਾਂ ਆਪਾਂ ਨੂੰ ਬਹੁਤ ਘਾਟਾ ਆਉਣਾ ਹੀ, ਇਹਦੇ ਨਾਲ ਕੁਮੀ ਨਾ ਇਹ ਆਪਣੀ ਬਹੁਤ ਮਾੜੀ ਕਰਦਾ।
ਹਾਂ। ਹਾਂ। ਸਹੀ ਹੈ। ਹਾਂ।
ਤੇ ਚਾਚਾ ਭਾਵੇਂ ਮੇਰੇ ਵਾਂਗੂ ਆਂਦਾ ਹੋਵੇ ਵੀ ਕੋਈ ਨੀ ਗਾ ਮੇਰਾ ਭਤੀਜਾ ਵਾ, ਪਰ ਮਾਂ ਪਿਓ ਦੀ ਇਹ ਸਿੱਖਿਆ ਵੀ ਨਾ ਨਾ ਇੱਥੇ ਨਾ ਬਹਿ ਜੀ, ਇਹ ਆਪਣੀ ਪੈਲੀ ਬਣਾ ਲੂਗਾ ਅੱਧ ਦੀ ਜਿਹੜੀ ਹੈਗੀ ਆ।
ਹਾਂ। ਹਾਂ, ਸਹੀ ਹੈ।
ਹੈਂ ਤੇ
ਇਹ ਵੀ ਗੱਲ ਹੈਗੀ। ਪੁਰਾਣੇ ਸਮੇਂ 'ਚ ਕਹਿੰਦੇ ਵੀ ਚਾਚੇ ਦੀ ਤੇ ਭਤੀਜੇ ਦੀ ਦੋਸਤੀ ਜਿਹੜੀ ਹੈ ਨਾ, ਉਹ ਭਰਾਵਾਂ ਵਰਗੀ ਹੁੰਦੀ, ਹਨਾ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਵੀ ਚਾਚੇ ਨੇ ਮੋਢੇ ਤੇ ਚੁੱਕੀ ਫਿਰਨਾ ਵੀ ਮੇਰਾ ਭਤੀਜਾ, ਤੇ ਹੁਣ ਤੇ ਇੱਕ ਦੂਜੇ ਲਾਗੇ ਬਹਿੰਦੇ ਹੀ ਨਹੀਂ।
ਮੇਰਾ ਭਤੀਜਾ। ਨਾ ਜੀ ਨਾ, ਬਹਿਣ ਦਿੰਦਾ ਹੀ ਨਹੀਂ, ਮਾਂ ਪਿਓ ਨਹੀਂ ਬਹਿਣ ਦਿੰਦਾ, ਦੂਜੇ ਕਿਸੇ ਨੇ ਕੀ ਆਖਣਾ ਵਾ।
ਸਹੀ ਹੈ।
ਮਾਂ ਪਿਓ ਵੀ ਇਹੋ ਆਂਦਾ ਨਾ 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 ਬਹਿ ਨਾ ਜਾਵੀਂ ਲਾਗੇ ਤੇਰੇ, ਇਹ ਤੈਨੂੰ ਨਸ਼ਾ ਲਾ ਦੂਗਾ ਹੀ, ਭਾਵੇਂ ਨਸ਼ਾ ਨਾ ਹੀ ਖਾਂਦਾ ਹੋਵੇ ਉਹ।
ਹਾਂ। ਹਾਂ।
ਤੇ ਉਹਨੂੰ ਇਹੋ ਗੱਲ ਆਖਣੀ ਨਾ ਲਾਗੇ ਨਾ ਜਾਵੀਂ ਇਹਦੇ।
ਹਾਂ, ਸਹੀ ਹੈ। ਹਾਂ।
ਮੈਂ ਮੈਂ ਹੀ ਆਮ ਘਰਾਂ 'ਚ ਇਹੋ ਕੁਛ ਵੜਿਆ।
ਅੱਛਾ, ਤੁਹਾਡੇ ਪਿੰਡ ਵਾਲੇ ਕਹਿਣ ਦਾ ਵੀ ਬਾਪੂ ਨੇ ਬੜੀ ਜ਼ਿੰਦਗੀ ਸੰਘਰਸ਼ ਕੀਤੇ, ਬੜੇ ਬੜੇ ਕੰਮ ਕਰਕੇ ਵੇਖੇ ਆ, ਪਰ ਅ, ਕਾਮਯਾਬੀ ਨਹੀਂ ਆਂਦੇ ਬਾਪੂ ਨੂੰ ਉਹੋ ਜਿਹੀ ਮਿਲੀ ਜਿਹੀ ਮਿਲਣੀ ਚਾਹੀਦੀ।
ਹਾਂ ਕਾਮਯਾਬੀ ਚਲੋ ਇਹ ਹੱਡ ਬੀਤੀ ਇਹ ਆ ਵੀ ਕੰਮ ਤੇ ਬੰਦਾ ਹਰ ਕੋਈ ਆਂਦਾ ਵੀ ਮੇਰਾ ਜਹਾਜ਼ ਹੋਵੇ, ਕੋਈ ਆਂਦਾ ਮੇਰੇ ਥੱਲੇ ਟਰੈਕਟਰ ਹੋਵੇ, ਕੋਈ ਕਹਿੰਦਾ ਮੇਰੇ ਥੱਲੇ ਜ਼ਿਆਦਾ ਹੀ ਕੰਮ ਹੋਵੇ, ਪਰ ਜਿੱਥੇ ਮਹਾਰਾਜ ਰੱਖਦਾ ਨਾ ਉੱਥੇ ਰਹਿਣਾ ਪੈਂਦਾ।
ਕੋਈ ਹੱਡ ਬੀਤੀ, ਹੱਡ ਬੀਤੀ ਹੋ ਜੇ। ਹਾਂ। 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 ਹਾਂ, ਇਹ ਤੇ ਗੱਲ ਬਿਲਕੁਲ।
ਬਾਪੂ ਨੇ ਬਥੇਰੀਆਂ ਮਿਹਨਤਾਂ ਮਾਰੀਆਂ, ਅਸੀਂ ਹੋਟਲ ਵੀ ਪਾ ਛੱਡੇ ਆ, ਹੋਟਲ ਪਾਇਆ ਤੇ ਉੱਥੇ ਵੀ ਸਰਦਾਰ ਜੀ ਫਰਿੱਜਾਂ ਹੀ ਖੋਲ੍ਹਣ ਲੱਗੇ ਉਹ ਪਿੰਡ ਵਾਲੇ, ਤੇ ਮਹਾਂ ਬਚ ਕੇ ਇਹਨੂੰ ਆਏ ਹੈਂ।
ਹਾਂ। ਹੋਟਲ ਪਾਇਆ। ਅੱਛਾ। ਨਹੀਂ, ਕੀ ਇਹੋ ਜਿਹੀ ਕੀ ਕਹਾਣੀ ਵਰਤ ਗਈ?
ਤੇ ਇਹੋ ਜਿਹੀ ਕਹਾਣੀ ਵਰਤ ਗਈ ਵੀ ਜਿਵੇਂ ਆਂਦੇ ਹੁੰਦੇ ਨਾ ਵੀ ਤੀਜਾ ਰਲਿਆ ਤੇ ਘਰ ਗਲਿਆ, ਅਸੀਂ ਰਲ ਹੀ ਤਿੰਨ ਜਾਣੇ ਗਏ, ਤਿੰਨ ਵਿਆਹ ਰਲ ਗਏ ਹੋਟਲ 'ਚ।
ਅੱਛਾ। ਤਿੰਨ ਪਿਆਰ ਰਲ ਗਏ ਹੋਟਲ 'ਚ। ਅੱਛਾ।
ਤੇ ਹੋਟਲ ਇੱਕ ਤੇ ਕ- ਜਾਣੇ ਤਿੰਨ ਹੂੰ ਤੇ ਉਹ ਸਰਦਾਰ ਜੀ ਉੱਥੇ ਜਾ ਕੇ ਸਾਡਾ ਆਪਦਾ ਹੀ ਪਾਸ ਨਹੀਂ ਪੂਰਾ ਹੋਇਆ, ਅਸੀਂ ਕਿਸੇ ਨੂੰ ਕੀ ਦੇਣਾ ਸੀ।
ਆ ਆ। ਆ।
ਤੇ ਸੋਈ ਉੱਥੋਂ ਘਾਟੇ ਦਾ ਮੂੰਹ ਵੇਖਣਾ ਪਿਆ। ਪਿੰਡ ਇਹੋ ਜਿਹਾ ਸਲੱਗ ਸੀ, ਜੇ ਅਸੀਂ ਦਸ ਸਮੋਸੇ ਬਣਾ ਲੈਣੇ ਨਾ ਤਾਂ ਦਸ ਦਿਨ ਫਰਿੱਜ 'ਚ ਹੀ ਪੈ ਲੈਣੇ, ਉਹ ਕਿਸੇ ਨੇ ਲੈਣ ਨਹੀਂ ਆਉਣਾ।
ਹਾਂ। ਅੱਛਾ।
ਹਾਰ ਕੇ ਅਸੀਂ ਸੋਚਣਾ ਵੀ ਇਹ ਤੇ ਕੁੜੀ ਹੋਵੇ ਹੁਣ ਉੱਲੀ ਪੈਣ ਤੇ ਚਲੇ ਗਏ ਆ, ਤੇ ਇਹਨਾਂ ਨੂੰ ਤੱਤੇ ਕਰਕੇ ਜੇ ਜਵਾਕਾਂ ਨੂੰ ਲੈ ਆਈਏ, ਫਿਰ ਵੀ ਡਰਨਾ ਵੀ ਦਸ ਦਿਨ ਤਾਂ ਹੋ ਗਏ ਆ, ਜੇ ਜਵਾਕਾਂ ਨੂੰ ਖਵਾ ਤੇ ਪੈਸੇ ਹੈਗੇ, ਕਿਤੇ ਜਵਾਕ ਹੀ ਨਾ ਬਿਮਾਰ ਕਰ ਪਈਏ।
ਅੱਛਾ। ਅੱਛਾ। ਹਾਂ। ਅੱਛਾ। ਅੱਛਾ।
ਹੈਂ, ਉਹ ਸੁੱਟਣੇ ਪੈਣੇ।
ਹਾਂ।
ਤੇ ਜਦੋਂ ਸੁੱਟਣ ਤੁਰ ਪੈਣਾ, ਉਹ ਪਿੰਡ ਵਾਲਿਆਂ ਨੇ ਆਖਣਾ ਇਹ ਕੀ ਕਰਨ ਲੱਗੇ ਜੇ?
ਹਾਂ।
ਨਹੀਂ ਯਾਰ, ਸੁੱਟਣ ਲੱਗੇ ਆ।
ਹਾਂ। ਹਾਂ।
ਉਹ ਲਿਆ ਰੇ, ਜਵਾਕ ਸਾਡਾ ਖਾ ਲੂਗਾ।
ਹਾਂ।
ਕੱਲ ਪਰਸੋਂ ਆਖਣ ਡਏ ਕਿਤੇ ਸਮੋਸੇ ਨਹੀਂ ਉਹਨਾਂ ਕੋਲ ਵਧੇ ਹੈਗੇ।
ਹਾਂ।
ਮੈਂ ਕੰਜਰ ਤੇ ਕੰਜਰੋ ਕੀ ਕਰਦੇ ਜੇ ਤੁਸੀਂ?
ਹਾਂ।
ਸੁੱਟਣ ਨੂੰ ਸੁੱਟਣ ਵਾਲੇ ਤੁਸੀਂ ਲੈਂਦੇ ਤੇ ਚੰਗੇ ਲੈ ਜਾ ਕਰੋ ਉਦਾਂ ਹੀ, ਤੇ ਅਸੀਂ ਵੀ ਕੋਈ ਦੋ ਪੈਸੇ ਵੱਟ ਲਿਆ ਕਰੀਏ।
ਉਧਰ ਲੈ ਜਾ। ਹਾਂ।
ਪਰ ਉਹਨਾਂ ਦੀ ਨੀਤ ਇਹ ਸੀ ਵੀ ਅਸੀਂ ਪੈਸਾ ਨਹੀਂ ਬੋਚੋ ਲਾਉਣਾ, ਇਹ ਭਾਵੇਂ ਜਿੱਧਰੋਂ ਆਏ ਉਧਰ ਹੀ ਚਲੇ ਜਾਣ, ਜਿੱਧਰੋਂ ਅਸੀਂ ਗਏ ਸਾਨੂੰ ਉਧਰ ਹੀ ਆਉਣਾ ਪਿਆ, ਘਰ ਨੂੰ ਘਰ ਨੂੰ ਹੀ ਆਉਣਾ ਪਿਆ।
ਹਾਂ। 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 ਪਿੰਡ ਵਾਲਾ ਸਾਥ ਨਹੀਂ ਦਿੱਤਾ। ਤੇ ਇੱਕ ਆਂਹਦੇ ਤੁਹਾਡਾ ਪਿਆਲ ਜਿਹੜਾ ਜਿੰਨੀ ਕੁ ਬਰਫੀ ਤੋਲਣੀ ਤੋਲ ਦੇਣੀ ਮੈਂ।
ਆਹੋ, ਤੇ ਹਾਲ ਫਿਰ ਗੱਲ ਇਹ ਵੀ ਜਦੋਂ ਤੋਲਣ ਵਾਲਾ ਹੀ ਮਾੜਾ ਤਾਂ ਗਾਂਹ ਕੀ ਕਰਨ ਚੱਲਣਾ।
ਅੱਛਾ।
ਬਾਬੇ ਨਾਨਕ ਨੇ ਤੱਕੜੀ ਫੜ ਕੇ ਤੇਰਾਂ ਤੇਰਾਂ ਤੋਲਿਆ ਸੀ, ਤੇ ਸਾਡੀ ਨੀਤ ਹੁੰਦੀ ਸੀ ਵੀ ਢੇਲੀ ਬਾਜੀ ਜਾਵੇ, ਗਾਂਹ ਵੱਧ ਨਾ ਚੱਲ ਜੇ।
ਅੱਛਾ। ਹਾਂ।
ਉਹ ਜਿਹੋ ਜਿਹੇ ਅਸੀਂ ਹੈਗੇ ਉਹੋ ਜਿਹੇ ਮੁੜ ਆਏ ਵਾਪਸ।
ਹਾਂ। ਨਹੀਂ, ਉਹ ਉਹ ਕੀ ਕਰਦਾ ਸੀ?
ਉਹ ਕਰਦਾ ਕੀ ਸੀ ਵੀ ਅਸੀਂ ਜਿੰਨਾ ਚਿਰ ਉੱਥੋਂ ਲਿਆਉਂਦੇ ਰਹੇ ਆਪਣੇ ਜੈਨੀਆਂ ਤੋਂ ਬਣਿਆ ਸਮਾਨ, ਸਾਨੂੰ ਅਸੀਂ ਘਿਓ ਵੀ ਦੋ ਚਾਰ ਕਿਲੋ ਬਣ ਜਾਣਾ ਸਾਨੂੰ, ਤੇ ਅਸੀਂ ਸਰਦਾਰ ਜੀ ਆਪਦਾ ਘਿਓ ਕਿਲੋ ਕਿਲੋ ਦੋ ਦੋ ਕਿਲੋ ਆਏ ਨਾ।
ਹਾਂ। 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 ਹਾਂ।
ਤੇ ਇਹਨਾਂ ਦੀ ਸਕੀਮ ਬਣ ਗਈ ਵੀ ਆਪਾਂ ਬੰਦੇ ਰੱਖ ਲਈਏ।
ਹਾਂ।
ਬੰਦੇ ਰੱਖ ਲਏ ਬਣਾਉਣ ਵਾਲੇ, ਤੇ ਮੁੜ ਕੇ ਉਹਨਾਂ ਦੀ ਮੰਨੀ ਨਾ।
ਹਾਂ। ਹਾਂ।
ਉਹਨਾਂ ਦੇ ਆਖਣਾ ਇੰਨਾ ਪਾਣੀ ਪਾਉਣਾ ਤੇ ਅਸੀਂ ਆਖਣਾ ਨਹੀਂ ਇੰਨਾ ਪਾਉਣਾ।
ਅੱਛਾ।
ਉਹਨਾਂ ਪਾਸੇ ਹੋ ਕੇ ਬਹਿ ਜਾਣਾ, ਉਹ ਸਰਦਾਰ ਜੀ ਕੰਮ ਖਰਾਬ ਹੋ ਜਾਣਾ। ਤੁਹਾਨੂੰ ਪਤਾ ਇਹ ਕੁੜੀ ਖਾਣ ਵਾਲਾ ਸਮਾਨ ਆ।
ਹਾਂ।
ਤੇ ਇੱਕ ਰਾਂ ਅਸੀਂ ਉੱਥੇ ਨਾ ਕੁੜੀਆ ਲੱਡੂ ਬਣਾ ਬੈਠੇ, ਤੇ ਲੱਡੂ ਪਏ ਕਾਊਂਟਰ ਦੇ ਵਿੱਚ ਨਾ, ਇੰਨੇ ਕੈੜੇ ਹੋ ਗਏ ਕਿ ਰੱਬ ਦਾ ਨਾਂ ਇੱਟੇ ਨੂੰ ਜ਼ਿਆਦਾ ਕੈੜੇ ਹੋ ਗਏ ਉਹ।
ਅੱਛਾ। ਅੱਛਾ।
ਤੇ ਇੱਕ ਆ ਗਿਆ ਬਜ਼ੁਰਗ, ਮੈਨੂੰ ਆਂਹਦਾ ਇਹ ਲੱਡੂ ਲੈਣੇ ਹੀ ਹੈਗੇ ਆ? ਮੈਂ ਹੈਗੇ ਆ।
ਹਾਂ।
ਤੇ ਉਹ ਆਂਹਦਾ ਵੀ ਕਿਲੋ ਦੇ ਦਿਓ।
ਹਾਂ।
ਮੈਂ ਕਿਲੋ ਦੇ ਦੇਣੇ ਲੱਡੂ।
ਹਾਂ।
ਤੇ ਆਂਹਦਾ ਵੀ, ਮੈਂ ਕਿਹਾ ਲਿਫਾਫੇ 'ਚ ਪਾਈਏ ਕਿ ਡੱਬੇ 'ਚ?
ਹਾਂ।
ਉਹ ਆਂਹਦਾ ਨਹੀਂ, ਲਿਫਾਫੇ 'ਚ ਪਾ ਦਿਓ। ਉਹ ਨਹੀਂ, ਡੱਬੇ 'ਚ ਪਾ ਦਿਓ।
ਹਾਂ। ਹਾਂ।
ਮੈਂ ਸ਼ੁਕਰ ਆ, ਮੈਂ ਜੇ ਲਿਫਾਫੇ 'ਚ ਪਾ ਦੇ ਤੇ ਟੋਕੇ ਵੇਲੇ ਨੇ ਕੈੜੇ ਬੜੇ ਆ, ਕੈੜੇ ਬਹੁਤ ਜ਼ਿਆਦੇ ਆ।
ਹਾਂ। ਅੱਛਾ।
ਉਹ ਸਾਡੀ ਸਾਡੀ ਰੇਲ ਰਲ ਗਈ, ਡੱਬੇ 'ਚ ਪਾ ਤੇ।
ਅੱਛਾ।
ਉਹ ਮੌਲੀ ਦਾ ਤੰਦ ਜਿਹਾ ਬਣਿਆ ਹੁੰਦਾ, ਮੈਂ ਐਂ ਕਰਕੇ ਦੋ ਗੰਢਾਂ ਦੇ ਦਿੱਤੀਆਂ ਉੱਥੋਂ ਤਿੰਨ।
ਹਾਂ।
ਮੈਂ ਘਰੇ ਜਾ ਕੇ ਖੋਲ੍ਹਿਆ।
ਹਾਂ।
ਉਹ ਜਦੋਂ ਘਰ ਜਾ ਕੇ ਲੱਗਿਆ ਨਾ, ਉਹ ਲੱਡੂ ਦੇ ਦਾਲੇ ਦਾਲੇ ਤੁਰੇ ਆਉਣ।
ਹਾਂ। ਹਾਂ।
ਉਹ ਆਂਦੇ ਆ, ਬਾਪੂ ਲੱਡੂ ਕਿੱਥੋਂ ਲਿਆ?
ਹਾਂ।
ਆਏ ਉਹ ਫਲਾਨੀ ਦੁਕਾਨ ਤੋਂ।
ਹਾਂ।
ਉਹ ਆਂਹਦਾ ਇਹ ਤਾਂ ਕੈੜੇ ਹੀ ਬੜੇ ਆ।
ਅੱਛਾ।
ਤੇ ਉਹ ਉਹ ਬਾਪੂ ਖਾਦੇ ਹੀ ਨਹੀਂ ਜਾਂਦੇ। ਉਹ ਆਂਹਦਾ ਲਿਆ ਮੈਂ ਮੋੜ ਕੇ ਆਉਣਾ। ਤਾਂ ਅਸੀਂ ਦੁਕਾਨ ਚੋਂ ਉਹ ਕਿਲੋ ਲੱਡੂ ਇਹ ਵੇਚ ਕੇ ਤਾਂ ਹੀ ਮੈਂ ਨਿਕਲ ਆਏ ਉੱਥੋਂ। ਉਹ ਆਂਹਦਾ ਵੀਰੇ ਇੱਥੇ ਹੀ ਆ ਦੁਕਾਨ ਵਾਲੇ ਕਿੱਧਰ ਚਲੇ ਗਏ ਆ?
ਇਹ ਸ਼ਟਰ ਮਾਰ ਕੇ ਵਾ। ਹਾਂ।
ਉਹ ਆਂਹਦੇ ਵੀ ਦੁਕਾਨ ਵਾਲੇ ਤਾਂ ਨਹੀਂ ਇੱਥੇ, ਪਤਾ ਨਹੀਂ ਕਿੱਧਰ ਚਲੇ ਗਏ ਆ।
ਹਾਂ।
ਐ ਯਾਰ ਆਹ ਲੱਡੂ ਬੜੇ ਕੈੜੇ, ਸਾਡੇ ਤੇ ਜਵਾਕ ਫੁੱਟਬਾਲ ਬਣਾਇਆ ਵਿਹੜੇ ਦੇ ਵਿੱਚ ਖੇਡਦੇ ਫਿਰਦੇ ਆ, ਇਹ ਟੁੱਟਦੇ ਹੀ ਨਹੀਂ ਕਿ ਕੁੜੀ ਹੋਵੇ ਆ। ਇੰਨੇ ਕੁ ਵਧੇ ਮੈਂ ਲੈ ਕੇ ਆਇਆ। ਮੈਂ ਅਸੀਂ ਨਾ ਮਿਲੇ ਮਿਲੇ ਨਾ, ਤੇ ਉਹ ਵਿਚਾਰਾ ਮੁੜ ਮੁੜ ਗਿਆ।
ਹਾਂ।
ਮੈਨੂੰ ਤਿੰਨੀ ਚੌਂ ਦਿਨ ਨਹੀਂ ਮਿਲਿਆ। ਮੈਨੂੰ ਐ ਵੀ ਭਜਾਤੀ ਪਿਓ ਦਾ ਪੁੱਤਾ।
ਹਾਂ।
ਮੈਂ ਕਿਹਾ ਕੀ ਗੱਲ ਹੋ ਗਈ ਆ?
ਹਾਂ।
ਆਂਹਦਾ ਯਾਰ ਲੱਡੂ ਵੀ ਅੱਧੇ ਜ਼ਿਆਦੇ ਕੈੜੇ ਦੇਤੇ ਆ। ਮੈਂ ਕਿਹਾ ਚਾਣੀ ਤਾਂ ਚੜ ਗਈ ਅੱਧਾ ਚਾਣੀ ਦਾ ਸਾਡੇ ਤਾਂ ਜਵਾਕ ਦੰਦ ਤੜਾ ਲੈਣ ਲੱਗੇ ਸੀ, ਹੈਂ ਤੈਨੂੰ ਚਾਣੀ ਚਾਹੀ ਆਉਂਦੀ ਆ। ਤੇ ਉਹ ਭਾਈ ਲਾਮਾ ਲਿਆ ਦੇ ਤੂੰ ਲੱਡੂ, ਉਹਨਾਂ ਦੇ ਘਰੇ ਰਹਿ ਗਏ, ਜਿਹੜਾ ਸੌ ਰੁਪਈਆ ਸਾਡੇ ਕੋਲ ਰਹਿ ਗਿਆ। ਇਹੋ ਜਿਹਾ ਤਾਂ ਸਾਡਾ ਹੋਟਲ ਸੀ, ਜਦੋਂ ਪਤਾ ਨਾ ਹੋਵੇ ਕਿਸੇ ਚੀਜ਼ ਦਾ।
ਅਹ ਇੱਕ ਇੱਕ ਨਾ ਵੀਰ ਦੱਸਣ ਡਿਆ ਸੀ, ਤੁਹਾਡੇ ਕੋਈ ਮਾਤਾ ਦੇ ਡੈਥ ਤੇ ਵੀ ਕੋਈ ਕਿੱਸ- ਕਿੱਸਾ ਆਇਆ ਸੀ, ਉਹ ਕਿਹੜਾ ਕਹਾਣੀ?
ਓਏ ਉਹ ਤਾਂ ਚਲੋ ਗੱਲ ਪਤਾ ਕੀ ਆ, ਜਦੋਂ ਬਜ਼ੁਰਗ ਬੰਦਾ ਮਰ ਜਾਵੇ ਨਾ, ਤਾਂ ਬੰਦੇ ਦੇ ਆਂਦੇ ਆ ਵੀ ਚਲੋ ਯਾਰ ਸਾਂਭੀ ਸੁੰਭੀ ਜਾਂਦੀ ਨਹੀਂ, ਲਾਗੇ ਲੱਗ ਗਏ ਆ ਤੇ ਲਾਗੇ ਲੱਗੇ ਸਾਂਭਣ ਦੇ ਬਾਵਜੂਦ ਵੀ ਤੇ ਮਰ ਗਈ ਆ।
ਹਾਂ। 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 ਹਾਂ ਹਾਂ ਹਾਂ। ਹਾਂ।
ਤਾਂ ਅਸੀਂ ਝੋਨਾ ਵੇਚਣ ਗਏ ਹਾਂ, ਤਾਂ ਅਸੀਂ ਉਦੋਂ ਸ਼ਰਾਬ ਪੀ ਬੈਠੇ, ਸ਼ਰਾਬ ਪੀ ਬੈਠੇ ਤੇ ਉਹ ਆਉਂਦੇ ਨੇ, ਚਲੋ ਡੈਥ ਹੋਈ ਸੀ ਤੇ ਚਲੋ ਰੋਣਾ ਕਲੋਣਾ ਤੇ ਬਣਦਾ ਹੀ ਹੁੰਦਾ, ਤੇ ਸ਼ਰਾਬ ਪੀ ਕੇ ਤਾਂ ਜ਼ਿਆਦਾ ਹੀ ਗੱਲ ਗੱਲ ਤੇ ਵਿਗੜ ਗਿਆ।
ਅੱਛਾ। ਅੱਛਾ। ਹਾਂ। ਹਾਂ। ਸ਼ਰਾਬ ਪੀ ਕੇ ਜ਼ਿਆਦਾ ਰੁੱਝ ਗਿਆ। ਅੱਛਾ।
ਤਾਂ ਇਹ ਕਰਕੇ ਗੱਲਾਂ ਕਈ ਬਣ ਗਈਆਂ ਘਰ ਦੇ ਵਿੱਚ। ਹੂੰ ਹੁਣ ਉਹਨੂੰ ਮਰੀ ਨੂੰ ਵਿਚਾਰੀ ਨੂੰ ਕੀ ਆਖਣਾ ਹੈਂ।
ਹਾਂ। ਨਹੀਂ, ਚੱਲ ਕਹਾਣੀ ਤਾਂ ਪੂਰੀ ਕਰ ਦੋ ਵੀ ਹੋਇਆ ਕੀ ਮੁੜ ਕੇ, ਕੀ ਹੋਇਆ ਸ਼ਰਾਬ ਪੀ ਕੇ ਘਰ ਆਇਆ?
ਉਹ ਆ ਵੀ ਅਸੀਂ ਆਪਦਾ ਕੰਮ ਕਦਾਈਏ ਹੀ, ਉਹ ਜਿਹੜੇ ਬੰਦੇ ਸਾਨੂੰ ਫੜਦੇ ਫੁੜਦੇ ਫਿਰਨ ਤੇ ਤੁਸੀਂ ਕੁੜੀ ਆ ਤੁਹਾਡੀ ਮਾਂ ਮਰ ਗਈ ਆ ਤੇ ਤੁਸੀਂ ਇਹ ਕੀ ਕਰਨ ਰਹੇ ਜੀ?
ਹਾਂ।
ਤਾਂ ਅਸੀਂ ਆਪਦਾ ਹੀ ਵਿੱਚ ਰਾਮ ਰੌਲਾ ਪਾਇਆ ਹੈਂ, ਤੇ ਕਿਸੇ ਦੀ ਰਾਏ ਰਲੇ ਹੀ ਨਾ ਕਿ ਕਰਨਾ ਕੀ ਆ, ਹੈਂ, ਸ਼ਰਾਬੀਆਂ ਵਾਲੇ ਕੰਮ।
ਹਾਂ ਹਾਂ। ਹਾਂ। ਹਾਂ।
ਤੇ ਉਦੋਂ ਬਾਅਦ ਆਪਾਂ ਚੰਗੀ ਲੀਹ ਤੇ ਲੱਗੇ, ਮੁੜ ਕਿਉਂ ਛੱਡਤੀ, ਮੁੜ ਨਹੀਂ ਸ਼ਰਾਬ ਪੀਤੀ, ਇਹੋ ਜਿਹਾ ਇਦੋਂ ਕੰਮ ਨਹੀਂ ਕਰਨਾ।
ਹਾਂ।
ਹੂੰ ਹਾਂ।
ਹੂੰ, ਸਹੀ ਗੱਲ। ਕਹਿੰਦੇ ਹੁਣ ਨਾ ਸਮਾਂ ਇਦਾਂ ਦਾ ਆ ਗਿਆ ਵੀ ਘਰ ਦੇ ਵਿੱਚ ਨਾ ਬਜ਼ੁਰਗਾਂ ਦੀ ਆਹ ਤੇ ਘਰ ਦੇ ਵਿੱਚ ਬਜ਼ੁਰਗਾਂ ਦੀ ਕਦਰ ਘਟ ਗਈ ਹੈ।
ਕਦਰ ਉਹ ਤਾਂ ਘਟਾਤੀ, ਤੁਹਾਨੂੰ ਦੱਸਿਆ ਮਹਿੰਗਾਈ ਨਹੀਂ ਘਟਾ ਕੱਤੀ ਆ।
ਹਾਂ।
ਇੱਕ ਉਹ ਬਜ਼ੁਰਗ ਜਿਹੜਾ ਬੰਦਾ ਹੁੰਦਾ ਉਹ ਨਿਆਣਿਆਂ ਵਰਗਾ ਹੋ ਜਾਂਦਾ ਬਜ਼ੁਰਗ।
ਹਾਂ।
ਮੈਂ ਇਹਦੇ ਆਪਦੀ ਸੋਚ ਮੁਤਾਬਕ ਕਹਿੰਦਾ ਵੀ ਆਪਦੀ ਪਿਛਲਾ ਜਿਹੜਾ ਬਜ਼ੁਰਗ ਸੀ ਨਾ, ਬੜੇ ਬਜ਼ੁਰਗ ਸੰਤਾਪ ਹੰਢਾਇਆ ਨਾ, ਉਹਨਾਂ ਪੁਰ ਪੁਰ ਕਰਕੇ ਬਣਾਈ ਆ।
ਅੱਛਾ। ਹਾਂ। ਹਾਂ।
ਤੇ ਹੁਣ ਜਿਹੜੀ ਔਲਾਦ ਆ ਸਾਡੇ ਵਰਗੀ, ਉਹ ਆਂਹਦੇ ਜਿਸ ਤਰ੍ਹਾਂ ਬਣੀ ਉਸ ਤਰ੍ਹਾਂ ਹੀ ਡਾਹ ਹੱਥੋਂ, ਕੋਈ ਨਹੀਂ ਬਣਾ ਲਾਂਗੇ, ਬਣਨੀ ਕਿੱਥੋਂ ਆ?
ਹਾਂ। ਹਾਂ। ਹਾਂ।
ਹੂੰ ਉਹ ਹੁਣ ਨਿਆਂ ਜਿਹੜੇ ਬ- ਮੁੰਡੇ ਉਹ ਆਂਹਦੇ ਆਪਦੀ ਮਰਜ਼ੀ ਕਰਨੀ ਆ, ਬਜ਼ੁਰਗਾਂ ਦਾ ਆਪਦੀ ਮਰਜ਼ੀ ਕਰਨੀ ਆ, ਤੇ ਬਜ਼ੁਰਗ ਦੇ ਵੱਸ ਦੀ ਗੱਲ ਨਹੀਂ ਕੋਈ ਹੈਗੀ ਹੈਂ।
ਹਾਂ। ਹੂੰ। ਹਾਂ। ਹਾਂ।
ਤੇ ਇਹ ਕਰਕੇ ਬਜ਼ੁਰਗ ਤਾਂ ਕਰਕੇ ਵੀ ਉਹਨੂੰ ਚੰਗੇ ਨਹੀਂ ਚਾਹੁੰਦੇ ਵੀ ਅਸੀਂ ਵੇਚਣੀ ਚਾਹੁੰਦੇ ਹਾਂ ਤੇ ਬਜ਼ੁਰਗਾਂ ਦੇ ਨਹੀਂ ਵੇਚਣ ਦੇਣੀ, ਬਜ਼ੁਰਗ ਤਾਂ ਨਹੀਂ ਚੰਗਾ ਚਾਹੁੰਦੇ।
ਹਾਂ। ਸਹੀ ਹੈ। ਹਾਂ।